ਸੱਚ ਪੁੱਛੋ ਨਾ, ਮੇਰੇ ਮਨ ਨੂੰ ਉਦੋਂ ਦੁੱਖ ਲੱਗਦਾ ਜਦੋਂ ਇੱਕ ਪੱਗ ਬੰਨ੍ਹ ਕੇ ਕਿਸੇ ਸਾਧ ਦੇ ਚਰਨਾਂ ਦੇ ਵਿੱਚ ਅਸੀਂ ਆਪਣਾ ਸਿਰ ਝੁਕਾ ਰਹੇ ਹੁੰਨੇ ਆ, ਪਖੰਡੀ ਸਾਧ ਦੇ। ਉਹ ਇੱਕ ਸਾਧ ਜਿਹਾ ਵੇਖਿਆ, ਉਹਨੇ ਜੁੰਡੇ ਜੇ ਖਿਲਾਰੇ ਆ, ਐਡਾ ਵੱਡਾ ਮੱਥੇ ਦੇ ਵਿੱਚ ਟਿੱਕਾ ਲਾਇਆ, ਪੈਰ ਵੀ ਮਹਿੰਦੀ ਮੂੰਦੀ ਨਾਲ ਰੰਗੇ ਆ, ਤੇ ਇੱਕ ਪੱਗ ਬੰਨ੍ਹ ਕੇ ਪਹਿਲਾਂ ਤੇ ਉਹਦੇ ਪੈਰ ਸਾਫ਼ ਕਰਨ ਦਿਆ ਹੁੰਦਾ, ਪੈਰ ਸਾਫ਼ ਕਰਨ ਤੋਂ ਬਾਅਦ ਦੇ ਵਿੱਚ ਆਪਣਾ ਸਿਰ ਪੱਗ ਦੇ ਸਮੇਤ ਉਹਦੇ ਪੈਰਾਂ ਦੇ ਵਿੱਚ ਝੁਕਾ ਦਿੰਦਾ। ਮੈਂ ਕਹਿੰਦਾ ਲੱਖ ਦੀ ਲਾਹਨਤ ਹੈ, ਤੁਸੀਂ ਪੱਗਾਂ ਦੇ ਵਿੱਚ ਸਿਰ ਫਸਾਏ ਆ, ਤੁਹਾਨੂੰ ਸਮਝ ਨਹੀਂ ਹੈ ਇਸ ਪੱਗ ਤੇ ਇਸ ਦਸਤਾਰ ਦੀ ਅਹਿਮੀਅਤ ਕੀ ਹੈ। ਕਲਗੀਧਰ ਪਿਤਾ ਨੇ ਆਪਣੇ ਚਾਰ ਪੁੱਤਰ ਵਾਰ ਕੇ, ਆਪਣਾ ਸਰਬੰਸ ਵਾਰ ਕੇ ਸਾਨੂੰ ਇਹ ਦਸਤਾਰ ਦਿੱਤੀ ਹੈ ਵੀ ਜੇਕਰ ਇਹ ਦਸਤਾਰ ਤੇ ਤੇਰਾ ਸਿਰ ਝੁਕੇ, ਇਹ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੱਗੇ ਝੁਕਣਾ ਚਾਹੀਦਾ। ਪਰ ਅੱਜ ਦੇ ਇਹਨਾਂ ਕੁਝ ਕੁ ਲੋਕਾਂ ਨੇ ਪੱਗਾਂ ਦੇ ਵਿੱਚ ਸਿਰ ਫਸਾ ਕੇ ਪਖੰਡੀ ਸਾਧ ਆ ਰਹੇ ਨੇ। ਉਹ ਇਹ ਦੁੱਕੀ ਦੇ ਸਾਧ ਆ, ਦੀਵਾਨੀ ਦੇ ਸਾਧ ਆ, ਜਿਨ੍ਹਾਂ ਦੇ ਪੈਰਾਂ ਦੇ ਵਿੱਚ ਤੁਸੀਂ ਜਾ ਕੇ ਆਪਣੀਆਂ ਪੱਗਾਂ ਰੱਖ ਰਹੇ ਹੋ। ਲੱਖ ਦੀ ਲਾਹਨਤ ਆ ਤੁਹਾਡੇ ਵਰਗੇ ਇਹਨਾਂ ਲੋਕਾਂ।